ਆ ਗਈ ਮੈਡਮ ਬੜੇ ਦਿਨਾਂ ਬਾਅਦ।
ਤੁਸੀਂ ਵੀ ਜਾਣਾ ਹੈ? ਹੈਂ? ਮੈਂ ਇੱਥੇ ਰਹਿਣਾ। ਗੱਡੀ ਦੇ ਕੁਝ ਹੁਣ ਦੇ ਹਾਲਾਤ ਆ, ਤੁਸੀਂ ਦੇਖ ਸਕਦੇ ਹੋ। ਕੀ ਆ, ਉਹ ਕ੍ਰਿੰਪਿੰਗ ਕੀਤੀ ਸੀ ਨਾ, ਉਹਦਾ ਕਰਕੇ। ਇਹ ਵੇਲਾ ਬੜਾ ਪੰਗਾ ਹੀ ਨਾ, ਜਦੋਂ ਮਤਲਬ ਕ੍ਰਿੰਪਿੰਗ ਹੋਈ ਹੈ, ਸਪਰੇਅ ਹੋਈ ਹੈ, ਵਾਲ ਧੋਣੇ ਪੈਂਦੇ ਜੋ ਮਰਜ਼ੀ ਹੋ ਜਾਏ। ਪਰ ਖਰਾਬ ਹੋ ਗਏ ਨੇ, 3-4 ਦਿਨ ਸੇਕ ਵੱਜਾ ਨਾ ਵਾਲਾਂ ਨੂੰ ਬੜਾ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਤੁਹਾਨੂੰ ਜਿਵੇਂ ਕਿ ਦੱਸਿਆ ਵੀ ਆਪਾਂ ਅਖੰਡ ਪਾਠ ਸਾਹਿਬ ਆਰੰਭ ਲੱਗੇ ਆ ਕਰਾਉਣ, ਉਹ ਵੀ ਆਪਣੇ ਪਿੰਡ ਗੁਰਦੁਆਰਾ ਸਾਹਿਬ ਹੈਗਾ ਮੱਕਾ ਲੀਲ ਕਲਾਂ ਤੇ, ਲੀਲ ਕਲਾਂ ਰੋਡ ਦੇ ਉੱਤੇ ਗੁਰਦੁਆਰਾ ਮੱਕਾ, ਠੀਕ ਹੈ। ਗੁਰਦੁਆਰੇ ਦਾ ਨਾਮ ਹੈਗਾ ਆ ਮੱਕਾ ਸਾਹਿਬ, ਤੇ ਉੱਥੇ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਾਉਣਾ ਵਾ। ਤੇ ਉਹ ਇਸ ਕਰਕੇ ਵੀ ਮੰਮੀ ਹੋਣੀ ਕਹਿੰਦੇ ਸੀਗੇ ਵੀ ਮੇਰੀ ਧੀ ਤੇ ਜਿਹੜਾ ਮੇਰਾ ਪੁੱਤ ਆ ਕੋਈ ਛੋਟੇ ਮੋਟੇ ਕਾਰੋਬਾਰ 'ਤੇ ਲੱਗ ਜਾਣ ਜਿੱਦਾਂ ਹੈ ਨਾ। ਕਾਫੀ ਟਾਈਮ ਪਹਿਲਾਂ ਸੁੱਖਿਆ ਸੀਗਾ ਮੰਮੀ ਹੁਣਾਂ ਨੇ, ਤੇ ਆਪਣਾ ਚਲੋ ਨਾਲ ਲੱਕੜ ਦਾ ਵੀ ਚੱਲੀ ਜਾਂਦਾ, ਵਾਲਪੇਪਰ YouTube ਚੱਲੀ ਜਾਂਦਾ ਹੈ ਨਾ। ਚਲੋ ਮਹਾਰਾਜ ਸੋਹਣੀ ਰੋਟੀ ਦੇਈ ਜਾਂਦਾ। ਮੁੱਕਦੀ ਗੱਲ ਇਹ ਆ ਵੀ ਮੰਮੀ ਹੁਣੀ ਟੈਨਸ਼ਨ ਫਰੀ ਹੋ ਗਏ ਨੇ, ਇਸ ਕਰਕੇ ਮੰਮੀ ਕਹਿੰਦੇ ਪੁੱਤ ਅਖੰਡ ਪਾਠ ਸਾਹਿਬ ਕਰਵਾ ਲਈਏ, ਮੈਂ ਸੁੱਖਿਆ ਸੀਗਾ ਤੇ ਕਿਰਨ ਦਾ ਤੇ ਮੇਰਾ। ਤੇ ਹੁਣ ਆਪਾਂ ਉੱਥੇ ਜਾਣਾ ਆ ਤੇ ਤੁਹਾਨੂੰ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਗੁਰਦੁਆਰਾ ਪਹਿਲਾਂ ਇੱਕੋ ਹੀ ਕਮਰਾ ਹੁੰਦਾ ਸੀ ਗੁਰਦੁਆਰਾ ਸਾਹਿਬ ਦਾ, ਹੁਣ ਤੇ ਬਹੁਤ ਵੱਡਾ ਬਣ ਗਿਆ, ਬਹੁਤ ਸੋਹਣਾ ਬਣ ਗਿਆ ਨਾਲੇ। ਤੇ ਵਿਸਾਖੀ ਵੀ ਆਪਾਂ, ਮੈਂ ਮੋਸਟਲੀ ਜਦੋਂ ਨਿੱਕਾ ਹੁੰਦਾ ਸੀਗਾ ਪਿੰਡ ਰਹਿੰਦਾ ਸੀ, ਅੱਜ ਤੋਂ ਤੁਸੀਂ ਲਾ ਲਓ ਵੀ 14 ਸਾਲ ਪਹਿਲਾਂ, ਹੁਣ ਮੇਰੀ ਉਮਰ ਹੈਗੀ 26 ਕੁ ਸਾਲ ਹੈਗੀ ਆ, 14 ਕੁ ਸਾਲ ਪਹਿਲਾਂ ਦੀਆਂ ਗੱਲਾਂ ਨੇ। 14 ਸਾਲ ਆਪਾਂ ਨੂੰ ਹੋ ਗਏ ਬਟਾਲੇ ਆਏ ਨੂੰ, 14-15 ਸਾਲ। ਗੁਰਦੁਆਰਾ ਸਾਹਿਬ ਮੱਕੇ ਮੈਂ ਵਿਸਾਖੀ ਵੇਖਦਾ ਹੁੰਦਾ ਸੀਗਾ। ਬੀਪੀ ਚੈੱਕ ਕਰਾਉਂਦਾ ਹੀ ਹੈ, ਬੀਪੀ ਚੈੱਕ ਕਰਾਉਣ ਲੱਗੇ ਹੁਣ। ਮੈਂ ਨਾ ਸੰਦੀਪ ਨੂੰ ਕਹਿਣਾ ਬਹਿ ਜਾ ਬਹਿ ਜਾ, ਮੈਂ ਕਹਿਣ ਡਿਆ ਉਤਰੋ ਉਤਰੋ। ਅੱਜ ਬਣਾ ਹੀ ਸਕਦੇ ਤੁਸੀਂ ਆਪਣਾ ਵੱਖਰਾ ਹੀ।
ਹੁਣ ਆਪਾਂ ਜਾਂਦੇ ਆ ਗੁਰਦੁਆਰਾ ਸਾਹਿਬ, ਘਰੋਂ ਚੱਲ ਪਏ ਆ।
ਹੁਣ ਮੰਮੀ ਦੇ ਪੇਕੇ ਵੀ ਲੰਘਣੀ ਆ ਬਟਾਲਾ ਕੰਟਰੀ।
ਮੰਮੀ ਦੇ ਪੇਕੇ।
ਨਹੀਂ
ਆਹੋ ਵੇ।
ਜਾਣਾ?
ਹੈ?
ਜਾਣਾ।
ਨਹੀਂ, ਪਹਿਲਾਂ ਗੁਰਦੁਆਰਾ ਸਾਹਿਬ ਜਾਂਦੇ ਆ।
ਵੀਰ ਦੇ ਵੀਰ ਬਾਹਰ ਚਲ ਗਿਆ ਹਨਾ,
ਆਹ।
ਹੂੰ।
ਕੱਲ ਪਰਸੋਂ ਦਾ ਗਏ ਕਿ ਨਹੀਂ?
ਆਹ, ਉਦਾਂ ਮਿਲ ਗਿਆ ਸੀ।
ਹਾਂ, ਚਲੋ ਜਿੰਦਾ ਰਹੇ ਭਾ।
ਹਾਂ।
ਆਹ, ਚਲੋ ਮਹਾਰਾਜ ਆਪਣੇ ਘਰ ਉਹ ਵੀ ਤੰਦਰੁਸਤ ਰਹਿਣ ਤੇ ਅਸੀਂ ਵੀ ਰਹੀਏ।
ਇੱਥੇ ਬੱਸ ਤੇ ਉਤਰਦੇ ਹੁੰਦੇ ਸੀ ਹੈਂ।
ਆਹੋ, ਬੱਸ ਤੇ ਇੱਥੇ ਉਤਰ ਕੇ ਤੇ ਇੱਥੋਂ ਦੀ ਗਲੀ ਥਾਣੀ ਜਾਣਾ ਮੈਂ।
ਆਹ ਗਲੀ ਥਾਣੀ ਜਾਂਦੇ ਹੁੰਦੇ।
ਆਹੋ, ਐਂ ਦੀ।
ਸੰਦੀਪ ਤੂੰ ਨੀ ਨਾ ਕਦੀ ਆਹ ਗਲੀ ਥਾਣੀ ਗਈ ਹਨਾ?
ਨਾ ਇਧਰੋਂ।
ਐਂ ਦੀ ਵੀ ਚਲ ਜਾਈਦਾ ਬੱਸੇ ਉਤਰ ਕੇ।
ਇਹ ਗਲੀ ਥਾਣੀ ਜਾਈਦਾ ਵੀ ਗਲੀ ਆਹ ਬਣੀ ਦੀ ਗਲੀ ਆ।
ਆਹ ਗਲੀ।
ਅੱਛਾ।
ਇੱਥੇ ਦਰਜੀ ਹੁੰਦਾ ਸੀ, ਬੈਠਾ ਹੁੰਦਾ ਸੀ ਪੌੜੀਆਂ ਥੱਲੇ।
ਹੂੰ ਹੂੰ।
ਹਾਂ, ਇਹ ਨਾ ਡੈਡੀ ਤੇਰੇ ਦੇ ਸਹੁਰੇ, ਦੀਪੂ ਦੇ ਨਾਨਕੇ ਤੇ ਤੇਰੇ ਕੀ ਨਾਨਕੇ ਸਹੁਰੇ ਤੇ ਹਰਗੁਣ ਦੇ ਦਾਦੀ ਦੇ ਪੇਕੇ, ਹਨਾ ਹਰਗੁਣ?
ਆਹੋ, ਨਾਨਕ ਸਹੁਰੇ ਪਰ ਨਾਨਕੇ। ਹੂੰ। ਇਹਨੇ ਤੇ ਆਪਣਾ ਹੀ ਵਿੱਚ ਰੋਲਾ ਪਾਇਆ ਹੁੰਦਾ। ਆਹ ਵੇਖੋ, ਇਹਨੇ ਤੇ ਬਹੁਤ ਜ਼ਿਆਦਾ ਸਤਾਇਆ।
ਤੇਰੇ ਸਹੁਰੇ ਲੰਘ ਗਏ ਹੈਂ?
ਹਰਗੁਣ ਨੇ ਇੰਨਾ ਸਤਾਇਆ, ਇੰਨਾ ਸਤਾਇਆ, ਕੋਈ ਹਿਸਾਬ ਨਹੀਂ।
ਆਹ ਦੁਕਾਨ ਮਿੱਤਰਾਂ ਦੀ, ਆਹ ਦੁਕਾਨ ਲਾਈਟ ਵੀ ਬੰਦ।
ਤੀਰਥ ਦਿਖਾ ਦੇ, ਤੀਰਥ ਦਿਖਾ। ਆਪਾਂ ਪਹੁੰਚ ਗਏ ਹੁਣ ਦਿੱਲੀ। ਉਹ ਗੁਰਦੁਆਰਾ ਸਾਹਿਬ ਨਜ਼ਰ।
ਇੱਥੇ ਨਾ ਕਬੱਡੀ ਖੇਡਦੇ ਹੁੰਦੇ ਆ ਜਦੋਂ ਮਤਲਬ
ਆਹ ਕੁਰਸੀਆਂ ਲੱਗੀਆਂ ਨਾ।
ਵਿਸਾਖੀ ਹੁੰਦੀ ਨਾ ਸੰਦੀਪ, ਇੱਥੇ ਸਾਰੇ ਇਹਦੇ ਸਰੋਂ ਬੀਜੀ ਆ, ਇਹਦੇ ਕਬੱਡੀ ਖੇਡਦੇ ਨੇ ਭਲਵਾਨ ਆਪਣਾ ਪਲੇਅਰ ਹੈ।
ਆ ਮੈਨੂੰ ਪਤਾ ਵਾ, ਮੈਂ ਆਈ ਵਿਸਾਖੀ ਤੇ।
ਆਹੋ ਬਸ ਬਾਬਾ ਆਹ ਬਹੁਤ ਵਧੀਆ ਕਰਦਾ, ਸ਼ੈੱਡ should ਪਾਤਾ ਖਲੋਣ ਵਾਸਤੇ ਹਨਾ ਡੈਡੀ ਜੀ, ਬਹੁਤ
ਹਾਂ।
ਆ ਗਏ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ।
ਵਧੀਆ ਕਰਦਾ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਆ, ਪਹੁੰਚ ਗਏ ਆ ਗੁਰਦੁਆਰਾ ਸਾਹਿਬ। ਵਾਹਿਗੁਰੂ। ਪਹਿਲਾਂ ਉਹ ਉੱਥੇ ਹੁੰਦਾ ਸੀ ਗ੍ਰੰਥ ਸਾਹਿਬ, ਜਿੱਥੇ ਉਹ ਗੱਡੀ ਲੱਗੀ ਹੋਈ ਨਾ, ਉਹ ਕਮਰਾ ਹੁੰਦਾ ਸੀ ਸਿਰਫ ਇੱਕੋ ਹੀ ਗੁਰੂ ਗ੍ਰੰਥ ਸਾਹਿਬ ਉੱਥੇ ਹੁੰਦਾ ਸੀ। ਬਾਅਦ ਚ ਆਹ ਬਣਿਆ ਗੁਰਦੁਆਰਾ ਸਾਹਿਬ, ਅਜੇ ਵੀ ਬਣ ਰਿਹਾ ਵੈਸੇ। ਇੱਧਰੋਂ ਦੀ ਐਂਟਰੀ ਆ ਸਾਹਮਣੇ ਇੱਧਰ, ਇੱਥੇ ਭਾਂਡੇ ਮਾਂਜਦੇ ਇੱਧਰ ਦੀ ਸਾਈਡ, ਬਰਤਨ ਸਾਫ਼ ਕਰਦੇ ਇੱਧਰ। ਉੱਧਰਲੀ ਸਾਈਡ ਮੱਥਾ ਟੇਕ ਕੇ ਨਾ ਗੁਰਦੁਆਰਾ ਮੱਕਾ ਸਾਹਿਬ ਤੇ ਇੱਧਰ ਜਗ੍ਹਾ ਆ, ਆਹ ਜਗ੍ਹਾ ਵਾ ਇਤਿਹਾਸਕ ਆ। ਇੱਥੇ ਆਪਣਾ ਧੰਨ ਧੰਨ ਬਾਬਾ ਕਾਲੂ ਨਾਥ ਜੀ ਦੀ ਜਗ੍ਹਾ ਹੈ ਇੱਥੇ। ਤੇ ਇਹ ਸਰੋਵਰ ਬਣਿਆ ਹੋਇਆ ਇੱਧਰ। ਹਾਂ ਬਹੁਤ ਵਧੀਆ ਕਰਤਾ, ਪਹਿਲਾਂ ਜੰਗਲਾ ਨਹੀਂ ਲੱਗਾ ਹੁੰਦਾ ਸਰੋਵਰ ਦੇ ਆਲੇ ਦੁਆਲੇ, ਇੱਦਾਂ ਓਪਨ ਹੀ ਹੁੰਦਾ ਸੀ। ਇਹਨੂੰ ਛਕਾ ਦਿਓ। ਇਸ ਜਗ੍ਹਾ ਤੇ ਨਾ ਵੀਰਵਾਰ ਦੇ ਵੀਰਵਾਰ ਮੈਂ ਆਉਂਦਾ ਨਾ, ਤੇਲ ਪਾਉਣ ਆਉਂਦੇ ਨੇ ਇੱਥੇ ਆ ਧੰਨ ਧੰਨ ਬਾਬਾ ਕਾਲੂ ਨਾਥ ਜੀ ਦਾ। ਆਹ ਹੋਏ ਇੱਥੇ। ਵਾਹਿਗੁਰੂ ਧੰਨ ਬਾਬਾ ਨਾਨਕ। ਵਾਹਿਗੁਰੂ ਕਰ ਦੋ ਹਰਗੁਣ। ਹਾਂ ਹਾਂ ਕਿੱਡੀ ਢੀਠ ਆ।
ਉੱਥੇ ਵੀ ਹੋਣੀ ਗੋਲਕ ਬਾਬੇ ਦੀ।
ਹਾਂ ਉੱਪਰ ਵੀ। ਹਾਂ ਹਾਂ ਪਹਿਲਾਂ ਥੋੜ੍ਹੀ ਆਪਾਂ ਇੱਟਾਂ ਉੱਟਾਂ ਜਿੱਦਾਂ ਲੱਗੀਆਂ ਨਾ ਰਾਹ ਵਾਸਤੇ, ਕਿੱਥੇ ਹੁੰਦੀਆਂ ਸੀ। ਹਾਂ, ਮੇਰੀ ਹੋਸ਼ ਵਿੱਚ ਆ ਮਤਲਬ ਪਹਿਲੀ ਸੰਦੀਪ ਬਿਲਡਿੰਗ ਜਿਹੜੀ ਨਹੀਂ ਬਣਨੀ ਸ਼ੁਰੂ ਹੋਈ ਸੀ ਆ ਜਿਹੜੀ ਆ ਪਹਿਲੀ ਬਿਲਡਿੰਗ, ਜਦੋਂ ਅੱਜ ਤੋਂ ਤੂੰ ਲਾ ਲਾ 15 ਕੁ ਸਾਲ ਪਹਿਲਾਂ ਦੀਆਂ ਗੱਲਾਂ ਨਾ, ਪਹਿਲੀ ਬਿਲਡਿੰਗ ਬਣਨੀ। ਹੁਣ ਤੇ ਮਹਾਰਾਜ ਦੀ ਬੜੀ ਕਿਰਪਾ ਹੋ ਗਈ ਹੈ ਤੇ। ਪਰ ਜਦੋਂ ਮੇਲਾ ਹੁੰਦਾ ਰਸ਼ ਕਿਤੇ ਇਹ ਹਨਾ ਉਵੇਂ ਬਹੁਤ ਜ਼ਿਆਦਾ, ਕਿਉਂਕਿ ਬਹੁਤਾ ਨਾ ਚਾਰ ਪੰਜ ਪਿੰਡ ਜਿਹੜੇ ਚਾਰ ਪੰਜ ਪਿੰਡ ਇੱਥੇ ਆਉਂਦੇ ਆ ਅਲੱਗ ਅਲੱਗ, ਚਾਰ ਪੰਜ ਕੀ ਜ਼ਿਆਦਾ ਹੀ ਉਹ ਲੈ। ਹੁਣ ਚੱਲੇ ਹਾਂ ਉੱਪਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਚੁੱਕਾ ਮੈਂ, ਥੱਕ ਤਾਂ ਨਹੀਂ ਗਏ? ਸਤਿ ਸ਼੍ਰੀ ਅਕਾਲ। ਵਾਹਿਗੁਰੂ। ਕਹਿੰਦੀ ਚੁੱਪ।
ਹਰਗੁਣ ਤੇ ਇਦਾਂ ਖੁਸ਼ ਆ ਕਿ ਬਸ ਮੈਨੂੰ ਤਰਾਈ ਚੱਲੋ, ਤਰਾਈ ਚੱਲੋ। ਖੁੱਲ੍ਹੀ ਜਗ੍ਹਾ ਦੇਖ ਲੈਂਦੀ ਆ ਨਾ, ਫਿਰ ਕਹੂਗੀ ਕਿ ਨੀਚੇ ਉਤਾਰੋ ਮੈਨੂੰ।
ਇੱਥੇ ਨਾਲੇ ਸਾਫ਼ ਆ, ਉਹ ਉਧਰ ਤਾਰਦਾ ਇਹਨੂੰ ਮੈਂ ਨਾ, ਉਹ ਉਧਰ ਮੈਂ ਰੜੂਗੀ ਨਾ।
ਹਰਗੁਣ।
ਮੰਮੀ ਬਾਏ ਕਰ ਦੋ, ਬਾਏ ਬਾਏ ਕਰ ਦੋ ਮਨ, ਬਾਏ ਕਰ ਦੋ, ਮੂੰਹ ਨਾਲ ਕਰਦੇ ਬਾਏ।
ਹੁਣ ਇੱਥੋਂ ਛਕਾਂਗੇ ਪ੍ਰਸ਼ਾਦਾ।
ਕਹਿੰਦੀ ਥੱਲੇ ਤਾਰੋ ਤੇ ਮੈਂ ਮਿੱਟੀ ਖਾਵਾਂ। ਵੇਖਿਓ, ਵੇਖਿਓ, ਮਿੱਟੀ ਵਾਲੇ ਬੰਦੇ ਨੂੰ ਜਾਣ ਬੁੱਝ ਬੁੱਝ ਕੇ ਜਾਂਦੀ ਹੈ, ਹੋਰ ਕੁਛ ਨਹੀਂ। ਖੁਸ਼ ਵੀ ਕਿੰਨੀ ਹੁੰਦੀ। ਆਪਣੀਆਂ ਹੈਗੀਆਂ ਜਾਣ ਦੀਆਂ ਤਿਆਰੀਆਂ। ਹੋ ਗਿਆ ਸੀ, ਘੰਟਾ ਕੁ ਰੁਕੇ, ਜ਼ਿਆਦਾ ਟਾਈਮ ਨਹੀਂ। ਹੁਣ ਚੱਲੇ ਆ ਘਰੇ। ਤੁਸੀਂ ਵੀ ਜਾਣਾ ਹੈ? ਹੈਂ?
ਮੈਂ ਇੱਥੇ ਰਹਿਣਾ।
ਚਲੋ ਚੱਲੀਏ ਭਰਾ, ਤੁਸੀਂ ਤੇ ਅੱਗੇ ਅੱਗੇ ਰਹਿੰਦੇ ਜੀ ਹਨਾ। ਚਲੋ ਚਲੋ, ਇੱਥੇ ਚਾਚੇ ਬੁੱਗੇ ਘਰੇ ਰੁਕੇ ਅਸੀਂ। ਚਾਚਾ ਬੁੱਗਾ ਤੇ ਆਪ ਦਿਹਾੜੀ ਲਾਉਣ ਗਿਆ। ਆ ਗਏ, ਆ ਗਏ, ਆ ਗਏ। ਚਲੋ ਚਲੋ। ਅਮਰੂਦ ਮਰਾਦ ਕੁਛ ਨਹੀਂ ਲੱਗਾ ਨਾ। ਆਹਾਂ। ਸੋਨੂ ਭਾਜੀ ਮਿਲ ਪਏ ਸੀਗੇ, ਉਹ ਕਹਿੰਦੇ ਸਾਡੇ ਘਰੇ ਆਓ। ਹੁਣ ਉੱਧਰ ਚੱਲੇ ਆਂ ਵੀ। ਗੁਰਦੁਆਰਾ ਸਾਹਿਬ 'ਚ ਗੱਡੀ ਲਗਾਤੀ ਇੱਥੇ। ਇਹ ਤਿਆਰ ਹੋ ਰਿਹਾ ਪਿੰਡ ਦਾ ਗੁਰਦੁਆਰਾ ਸਾਹਿਬ।
ਲੰਮੀ ਜੀ ਲੰਮੀ ਜੀ ਫੜਾ ਦੇ।
ਖਾ ਲਓ, ਸੇਵੀਂ ਹੱਥ 'ਚ ਫੜਾ ਦੇਣਾ ਕਿ ਇਹ ਚਮਚ ਮੰਗਦੀ, ਇਹਨੇ ਖਿਲਾਰ ਦੇਣਾ ਸਾਰਾ ਨਮਕੀਨ।
ਚਾਹੇ ਬੇਬੇ ਜਿੱਥੇ ਕਿ ਲੰਮੀ।
ਹੁਣ ਚੱਲੇ ਆਂ ਘਰੇ ਆਪਾਂ। ਭਾਜੀ ਹੁਣਾਂ ਵੱਲ 10 ਮਿੰਟ ਰੁਕੇ ਆਂ। ਘਰੇ ਪਹੁੰਚ ਗਏ ਆਂ, ਪਰ ਅੱਜ ਬਹੁਤ ਗਰਮੀ ਸੀਗੀ ਉੱਥੇ। ਮੈਂ ਤੇ ਜੈਕਟ ਵਗੈਰਾ ਕੁਛ ਨਹੀਂ ਖੜੀ। ਪਹਿਲਾਂ ਮੈਨੂੰ ਲੱਗਾ ਕਿ ਠੰਡ ਬਹੁਤ ਹੈ, ਮੈਂ ਜੈਕਟ ਪਹਿਲਾਂ ਪਾਈ ਏ, ਹਾਫ ਬਾਜਾਂ ਜਿਹਦੀਆਂ ਬਾਹਾਂ ਇੰਨੀਆਂ ਕੁ ਹੁੰਦੀਆਂ, ਫਿਰ ਮੈਂ ਉਹ ਲਾਹ ਤੀ।
ਉਹ ਦੋ ਫੋਟੋਆਂ, ਇੱਕ ਕੈਲੰਡਰ ਦੀ ਉਹ ਸਾਰੀ ਦੇ ਲੰਮੀ।
ਆਹੋ ਆਹੋ, ਇਦਾਂ ਮੈਂ ਇਹਨੂੰ ਕਿਹਾ, ਮੈਂ ਕਿਹਾ ਨਾ ਹੋਇਆ ਉੱਧਰ ਦੇ ਦਾਂ। ਇਹ ਕੈਲੰਡਰ ਲਿਆਂਦੇ ਨਾ, ਕੈਲੰਡਰ ਨਾ ਮਿਲਿਆ, ਕੈਲੰਡਰ ਲਿਆਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੀ ਫੋਟੋ ਆ। ਇਹ ਇੱਕ ਆਪਣੇ ਇੱਥੇ ਲਗਾ ਲਾਂਗੇ, ਮਾਮਾ ਜੀ ਨੇ ਦਿੱਤੇ, ਤੇ ਇੱਕ ਉੱਧਰ ਦੇ ਆਵਾਂਗੇ ਮੰਮੀ ਹੁਣਾਂ ਵੱਲ, ਜਾਂ ਵੱਡੀ ਦੀਦੀ ਰੱਖ ਲੈਣ, ਕੋਈ ਰੱਖ ਲੈਣ, ਇੱਕ ਬਚਣਾ ਆ। ਗੱਡੀ ਓਦਾਂ ਵੀ ਬੜੀ ਵਧੀਆ, ਗ੍ਰੈਂਡ ਵਿਟਾਰਾ, ਬੜੀ ਪਿਆਰੀ ਬਣਾਈ ਹੋਈ ਆ। ਹਲਦੀ ਅਜੇ ਤੱਕ ਨਹੀਂ ਸੁੱਕੀ, ਹੁਣ ਚੁੱਕਦੀ ਆ ਵੀ। ਡੈਡੀ ਨੇ ਨਹੀਂ ਤੇ ਆਣ ਕੇ ਬੋਲਣਾ ਵੀ ਅਜੇ ਤੱਕ ਚੁੱਕੀ ਨਹੀਂ। ਇਕੱਠੀ ਕਰ ਦੇ। ਆ ਗਈ ਆ, ਗਈ ਸੀ ਘੁੰਮਣ ਪਲਾਟ ਦੇ ਵਿੱਚ ਮੰਮੀ ਹੁਣਾਂ ਦੇ ਨਾਲ ਅੱਜ ਕੱਲੀ। ਹਾਂਜੀ, ਆ ਗਏ ਜੇ ਕਿ ਸੁੱਤੀ ਆ? ਸੌਣ ਡਈ ਆ। ਹਾਂ, ਅੱਛਾ ਅੱਛਾ। ਆ ਗਏ ਜੇ ਘੁੰਮ ਕੇ ਪੁੱਤਰ ਜੀ, ਮੇਰੇ ਰਾਜੇ ਜੀ? ਨੀਨੀ ਆ ਗਈ ਸੀ ਪੁੱਤ ਨੂੰ। ਅੱਛਾ, ਕਿੱਥੋਂ ਆਇਆ ਪੁੱਤ? ਘੁੰਮ ਕੇ ਆ ਗਿਆ? ਲਾਜਾ ਨਹੀਂ ਮੈਂ ਲਾਜਾ। ਕੱਲ੍ਹ ਇੱਕ ਹੋਰ ਆਪਾਂ ਨੂੰ ਵਿਆਹ ਆ ਗਿਆ ਤੇ ਉਹਦੇ ਵਾਸਤੇ ਆਪਾਂ ਨੂੰ ਮੈਂ ਕਿਹਾ ਗੱਡੀ ਵਾਸ਼ ਕਰਨੀ ਚਾਹੀਦੀ ਹੈ ਵੀ। ਗੱਡੀ ਬਹੁਤ ਜ਼ਿਆਦਾ ਗੰਦੀ ਹੋਈ, ਤੁਹਾਨੂੰ ਪਤਾ ਹੀ ਹੈ ਵੀ। ਤੇ ਹੁਣ ਸਮਾਨ ਲੱਗਾ ਵਾਂ ਖੋਲ੍ਹਣ, ਨਾਲ ਆਹ ਲਾਉਣਾ ਵਾ ਬੋਰਡ।
ਗੱਡੀ ਦੇ ਕੁਝ ਹੁਣ ਦੇ ਹਾਲਾਤ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਤੇ ਹੁਣ ਇਸ ਤੋਂ ਬਾਅਦ ਲੁੱਕ ਚੈੱਕ ਕਰਿਓ ਗੱਡੀ ਦੀ। ਆ ਵੇਖੋ ਹੁਣ ਕਿੰਨੇ ਮੰਦੇ ਹਾਲ ਨਾ। ਬਹੁਤ ਤੇ ਹੋ ਗਈ ਸਾਫ਼, ਉਧਰ ਬਣਾ ਦੇ ਬਾਹਰ।
ਹੋ ਗਈ ਸਾਫ਼ ਗੱਡੀ?
ਥੋੜੀ ਹੋ ਗਈ, ਉਹ ਇੱਕ ਸਾਈਡ ਕਰਤੀ, ਟਾਈਮ ਵੀ ਬੜਾ ਲੱਗਦਾ ਤੇ ਕਰਨਾ ਕੀ। ਹਜੇ ਵਿੱਚੋਂ ਕਰਨੀ ਹੈ ਸਾਫ਼। ਉਹ ਵੈਕਿਊਮ ਕਰਤੀ ਹੈ, ਪਾਲਿਸ਼ ਪੂਲਿਸ਼ ਵੱਜਣ ਵਾਲੀ ਹੈ, ਮਾੜੀ ਮੋਟੀ ਮਾਰਨੀ ਹੈ, ਇੰਨੀ ਜ਼ਿਆਦਾ ਲੋੜ ਨਹੀਂ ਹੈਗੀ।
ਪਰ ਗੰਦੀ ਬੜੀ ਹੋਈ ਸੀ ਨਾ ਉਸ ਦਿਨ, ਦੂਰ ਕਾਫੀ ਗਏ ਸੀ ਮੈਰਿਜ ਤੇ।
ਬੜਾ ਮਾੜਾ ਹਾਲ ਸੀ ਬਹੁਤ ਜ਼ਿਆਦਾ ਗੰਦੀ ਕਾਹਦੀ ਗਰਕੀ ਸੀਗੀ ਪੂਰੀ।
ਤੇ ਉਸ ਦਿਨ ਬਾਰਿਸ਼ ਵੀ ਬਹੁਤ ਜ਼ਿਆਦਾ ਸੀ। ਉਹੀ ਕਹਿੰਦੀ, ਬਾਰਿਸ਼ ਬਹੁਤ ਜ਼ਿਆਦਾ ਸੀ ਨਾ, ਉਹਦੇ ਕਰਕੇ ਜ਼ਿਆਦਾ ਹੋਇਆ ਨਾ। ਹੁਣ ਐ ਲਿਸ਼ਕ ਗਈ, ਲਿਸ਼ਕ।
ਇਹਨਾਂ ਕੁੱਤੇ ਆਪਣੇ ਪਿੰਡੇ ਦੇ ਉੱਤੇ ਨਹੀਂ ਮੈਂ ਤੌਲੀਆ ਫੇਰਿਆ। ਇਹਨਾਂ ਦੇ ਲੈਂਦੇ ਆ ਹੈ।
ਵਧੀਆ ਹੋ ਗਈ, ਅੰਦਰੋਂ ਵੀ ਕਰਤੀ।
ਅੰਦਰੋਂ ਵੇਖ ਲੈ ਖੋਲ ਕੇ, ਖੁੱਲੀ ਆ। ਉਹ ਨੀਚੋਂ ਕਰ ਦਿੱਤੀ, ਪੈਰ ਪੂਰ ਜਿੱਥੇ ਰੱਖੀ ਨਾ ਮੈਟਿੰਗ ਤੇ ਉੱਤੋਂ ਕੀਤੀ ਹੈ ਜਿਹੜੀ ਮਾਰਦੀ।
ਹੂੰ ਹੂੰ ਨਹੀਂ, ਹਰਗੁਣ ਨਾ ਹੁਣ ਚੀਜ਼ਾਂ ਵਗੈਰਾ ਖਾਂਦੀ ਆ ਨਾ, ਬਿਸਕਿਟ ਵਗੈਰਾ, ਨਮਕੀਨ, ਗੱਡੀ ਦੇ ਵਿੱਚ ਬੈਠ ਕੇ, ਤੇ ਉਹ ਬਹੁਤ ਜ਼ਿਆਦਾ ਗੰਦੀ ਕਰ ਦਿੰਦੀ ਗੱਡੀ। ਹੁਣ ਸਾਰੀ ਸੀਟਾਂ ਸੂਟਾਂ ਸਭ ਭਰ ਦਿੰਦੀ।
ਸਭ ਭਰ ਦਿੰਦੀ ਆ।
ਇਹ ਤੇ ਸਾਨੂੰ ਬੋਲਦੇ ਹੁੰਦੇ ਵੀ, ਮੈਂ ਕਿਹਾ ਸਾਨੂੰ ਤੇ ਬੜਾ ਕਹਿੰਦੇ ਸੀ, ਖਲਾਰਾ ਨਹੀਂ ਪਾਉਣਾ ਗੱਡੀ ਦੇ ਵਿੱਚ, ਐ ਨਹੀਂ ਕਰਨਾ, ਸਾਫ਼ ਸਫਾਈ ਰੱਖਣੀ ਹੈ। ਤੇ ਹੁਣ ਹਰਗੁਣ ਇੰਨਾ ਜ਼ਿਆਦਾ ਖਲਾਰਾ ਪਾਉਂਦੀ, ਇੰਨਾ ਜ਼ਿਆਦਾ ਕਿ ਬੁਰਾ ਹਾਲ। ਹੁਣ ਕੁਛ ਨਹੀਂ ਕਹਿੰਦੇ।
ਹੁਣ ਕੀ ਕਹਿਣਾ ਵਾ, ਬੱਚਿਆਂ ਦੀਆਂ ਚੀਜ਼ਾਂ ਆ। ਹੁਣ ਇਹ ਮੇਰੀ ਹਰਗੁਣ ਦੀ ਕਾਰ ਆ, ਹਰਗੁਣ ਜਿੰਨਾ ਮਰਜ਼ੀ ਖਲਾਰਾ ਪਵੇ। ਹਰਗੁਣ ਨੂੰ ਗੁਸਤਾਖੀ ਗੁਸਤਾਖੀ ਕਹਿੰਦੇ ਨੇ ਮਾਂ ਪਿਓ।
ਹਾਂ,
ਹਾਂ,
ਤੇ ਉਹ ਹੁਣ ਉਹਨੂੰ ਕੁਛ ਨਹੀਂ ਕਹਿਣਾ, ਸਾਨੂੰ ਹੀ ਬੋਲਣਾ ਬਸ।
ਨਹੀਂ, ਹੁਣ ਸਾਡੇ ਮਾਂ ਪਿਓ ਕਹਿੰਦੇ ਨੇ ਇਹ ਸਾਡੇ ਬੱਚਿਆਂ ਦੀਆਂ ਚੀਜ਼ਾਂ ਨੇ। ਹੁਣ ਮੈਂ ਵੀ ਕਹਿੰਦਾ ਵੀ ਇਹ ਮੇਰੀ ਧੀ ਦੀ ਹੈ ਗੱਡੀ।
ਚਲੋ, ਜਦੋਂ ਸਾਡੇ ਕੋਲ ਰੁੜ ਜਿਆ ਕਰੂ, ਆਪਾਂ ਹਰਗੁਣ ਦਾ ਨਾਂ ਲਾ ਦਿਆ ਕਰਾਂਗੇ। ਇਹ ਤਾਂ ਫਾਇਦਾ ਮਿਲਿਆ,
ਹਰਗੁਣ ਹਰਗੁਣ ਨੇ ਹੱਥ ਮਾਰ ਕੇ ਡੋਲਦੀ ਬੰਦੇ ਆ ਤੁਹਾਡੇ ਵੱਡੇ ਸਿਆਣੇ ਹੋ।
ਇਹ ਤਾਂ ਫਾਇਦਾ ਮਿਲਿਆ ਨਾ ਸਾਨੂੰ।
ਸੰਦੀਪ, ਸੱਚ ਉਹ ਕੀ ਇਹਨੂੰ ਕਹਿੰਦੇ ਆ, ਬੂੰਦਾ ਕਹਿੰਦੇ, ਜਿਹੜੀ ਬੂੰਦਾ ਪਿਆਉਣ ਵਾਸਤੇ ਇਹਨੂੰ ਬੂੰਦਾ ਕਹਿੰਦੇ, ਪੋਲੀਓ ਬੂੰਦਾ ਕਿ ਪੋਲੀਓ ਗੁੰਦਾ ਕਹਿੰਦੇ ਆ? ਹੈ?
ਬੂੰਦਾ।
ਅੱਛਾ, ਬੂੰਦਾ, ਫਿਰ ਠੀਕ ਹੈ, ਫਿਰ ਠੀਕ ਹੈ। ਮੈਂ ਕਹਿੰਦੀ ਬੂੰਦਾ ਕਹਿੰਦੇ ਆ।
ਆਹ ਦੇਖੋ, ਅੱਜ ਹਰਗੁਣ ਨੂੰ ਪੋਲੀਓ ਦੀ ਬੂੰਦਾ ਪਿਆਉਣ ਆਏ ਸੀ ਤੇ ਉਹਨਾਂ ਦਾ ਚੌਕ ਡਿੱਗ ਗਿਆ ਸੀ ਤੇ ਗਲੀ ਦੇ ਵਿੱਚ, ਤੇ ਪਾਪਾ ਨੇ ਫੜ ਕੇ ਤੇ ਆ ਵਾਹਿਗੁਰੂ ਓੰਕਾਰ ਸਤਿਗੁਰ ਪ੍ਰਸਾਦ ਵਾਹਿਗੁਰੂ ਜੀ।
ਹੁੰਦੇ ਜਦੋਂ ਐ ਕਰਕੇ ਨਾ ਹਰਗੁਣ ਤੇ ਐ ਨਾ ਚੀਚੀ ਉੱਤੇ, ਮੈਂ ਹਰਗੁਣ ਤੇ ਐ ਚੀਚੀ ਉੱਤੇ ਨਾ ਉਹ ਨਿਸ਼ਾਨੀ ਲਿਖਤੀ ਹੈ। ਮੈਂ ਹਰਗੁਣ ਤੇ ਚੀਚੀ ਉੱਤੇ ਐ ਨਿਸ਼ਾਨੀ ਲਿਖਤੀ ਜਿੱਦਾਂ ਨਾ ਵੋਟ ਨਹੀਂ ਪਾਉਣ ਵਾਲੇ ਉਹ ਲਾ ਜਾਂਦੇ ਆ, ਜਾਂ ਕਦ ਹਰਗੁਣ ਵੋਟ ਪਾ ਕੇ ਆਈ।
ਆਹੋ, ਸਹੀ। ਆਪਾਂ ਛੋਟੇ ਹੁੰਦੇ ਸੀ ਨਾ ਜਦੋਂ, ਤੇ ਆਪਾਂ ਜਾਣ ਕੇ ਮਤਲਬ ਹੋਣਾ ਜ਼ਿਆਦਾ ਮਤਲਬ ਏਜ ਦੇ ਛੋਟੀ ਏਜ ਬਣਾ ਕੇ ਕਹਿ ਦੇਣਾ ਸਾਨੂੰ ਪਿਆ ਜਾਓ।
ਹੂੰ ਸ਼ੌਂਕ ਨਾਲ
ਹੂੰ, ਸ਼ੌਂਕ ਨਾਲ ਹੀ।
ਮਗਰੋਂ ਤੁਹਾਡੀ ਭਾਵੇਂ ਮੂੰਹ ਵਿੰਗੇ ਹੋਈ।
ਨਹੀਂ, ਜਿਵੇਂ ਆ ਨਿਸ਼ਾਨੀ ਜੀ ਨਹੀਂ ਲਾ ਦਿੰਦੇ ਹੁੰਦੇ ਚੀਸੀ ਤੇ, ਤੇ ਆਪਾਂ ਉਹਨੂੰ ਰਬ ਕਰਕੇ ਨਾ ਤੇ ਫੇਰ ਦੁਬਾਰਾ ਚੱਲ ਜਾਣਾ।
ਆਹੋ ਆਹੋ, ਉਹ ਤੇ ਆ ਵੀ ਜਦੋਂ ਉਸੇ ਟਾਈਮ ਲਾਉਣ ਨਾ, ਉਸੇ ਟਾਈਮ ਬੰਦਾ ਐਂ ਕਰਦੇ ਤੇ ਫੇਰ ਆ, ਜੇ ਉਹ ਲੇਟ ਹੋ ਗਏ ਫੇਰ ਨਹੀਂ, ਫੇਰ ਪੱਕਾ ਹੋ ਜਾਂਦਾ ਨਸ਼ਾ।
ਹਾਂ, ਉਦੋਂ ਹਾਂ, ਫੇਰ ਪੱਕਾ ਹੋ ਜਾਂਦਾ, 2-3 ਦਿਨ ਤੇ ਰਹਿਣਾ ਹੀ ਰਹਿਣਾ।
ਹਾਂ, ਫੇਰ ਨਹੀਂ ਜਾਂਦਾ ਕਿਤੇ।
ਚੱਲ ਆ ਜਾਓ ਹੁਣ, ਰੋਟੀ ਖਾ ਲਓ ਆ ਕੇ।
ਆ ਗਿਆ ਬਸ। ਇਧਰ ਆ ਸਾਰਾ ਟਾਵਲ ਨਾਲ ਪਾਣੀ ਚੁੱਕਦੇ ਆ ਸਾਰਾ ਹੀ। ਆਹ ਪਾਣੀ ਆ ਵੱਜਾ, ਆਹ ਪਾਣੀ ਵੱਜਾ ਇੱਥੇ। ਇੱਥੇ ਨਹੀਂ ਮਾਰਨਾ, ਇੱਥੇ ਨਹੀਂ ਕੱਪੜਾ ਮਾਰਨਾ। ਆਹ ਚਿੱਟੀ ਚਿੱਟੀ ਜਗ੍ਹਾ ਤੇ ਸਾਰੀ ਤੇ ਮਾਰਨਾ, ਠੀਕ ਹੈ? ਚਿੱਟੀ ਤੇ, ਆਹ ਕਾਲੀ ਤੇ ਨਾ ਮਾਰੀ ਜਗ੍ਹਾ, ਇਹ ਤੇ ਸਾਫ਼ ਮਾਰਨਾ।
ਠੀਕ।
ਆਹ ਵੀ ਟਾਵਲ ਹੈਗਾ, ਇਹੋ ਮਾਰ ਤੇ, ਠੀਕ ਹੈ? ਇੰਨਾ ਕੰਮ ਕਰਦੇ ਵੇਲਾ।
ਹੁਣ ਮੈਨੂੰ ਕਹਿੰਦੇ ਆ ਕਿ ਥੋੜੀ ਹੈਲਪ ਕਰਾ ਮੇਰੇ ਨਾਲ, ਤੇ ਹੁਣ ਮੈਂ ਥੋੜੀ ਬਹੁਤੀ ਕਰਾ ਦਿੰਨੀ ਆ, ਕਿਉਂਕਿ ਹੁਣ ਮੈਂ ਫ੍ਰੀ ਸੀ। ਰੋਟੀ ਸਬਜ਼ੀ ਬਣਾ ਲਈ, ਖਾ ਲਈ ਤੇ ਮੰਮੀ ਹੁਣਾਂ ਨੂੰ ਖਵਾਤੀ। ਹੁਣ ਆਪਾਂ ਫ੍ਰੀ ਆ ਤੇ ਚਲੋ ਇਹਨਾਂ ਨਾਲ ਕੰਮ ਕਰਵਾ ਦਿੰਨੇ ਆ।
ਭੀੜੀ ਗਲੀ ਵਾਲੇ।
ਆ ਗਈ ਮੈਡਮ ਬੜੇ ਦਿਨਾਂ ਬਾਅਦ। ਇਹ ਨਹੀਂ ਆਉਂਦੀ,
ਤੂੰ ਕਿਹੜਾ ਨੀ।
ਗੱਡੀ ਗੱਡੀ ਤੇ ਹਾਰਨ ਮਾਰ ਕੇ ਚੱਲ ਗਿਆ, ਮੈਂ ਕਿਹਾ ਬੰਦੇ ਤੇ ਆਉਣ।
ਇਹ ਨਹੀਂ ਆਉਂਦੀ ਨਹੀਂ।
ਉਦੋਂ ਤੁਸੀਂ ਹਾਰਨ ਮਾਰ ਕੇ ਭੱਜ ਗਏ, ਘਰ ਆਏ ਨਹੀਂ।
ਮੈਂ ਉਧਰ ਮੈਂ ਜਾਣ ਕੇ ਸਤਾਇਆ, ਮੈਂ ਕਿਹਾ ਅੱਜ ਸਤਾਉਣਾ ਹੈ।
ਅਸੀਂ ਵੇਖ ਲਿਆ ਸੀ।
ਨਹੀਂ ਵਾੜੀ ਥਾਣੀ ਲੈ ਲੈ ਕੇ ਗੁਰਦੁਆਰੇ ਤੱਕ ਉਦਾਂ ਗੱਡੀ ਦੇ
ਅੱਛਾ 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 ਅੱਛਾ। ਚੱਲ ਇਹ ਵੀ ਵੈਸੇ ਵਧੀਆ ਹੋਵੇ, ਕਿਸੇ ਵੇਲੇ ਮੰਨ ਲਾ ਪਤਾ ਲੱਗੇ ਵੀ ਭਾਜੀ ਸਤਾਉਂਦੇ ਆ ਤੇ
ਆਹੋ
ਹਾਂ,
ਉਦੋਂ ਬੰਦਾ ਉੱਤੋਂ ਝਾਤੀ ਮਾਰ ਕੇ ਆਵੇ ਥੱਲੇ, ਹਨਾ?
ਫੇਰ ਅਸੀਂ ਸ਼ਟਰ ਨਹੀਂ ਖੋਲਣਾ।
ਆਹੋ,
ਹਾਂ, ਇਹ ਵੀ ਗੱਲ ਸਹੀ ਹੈ।
ਹਾਂ,
ਚੱਲ ਆਇਓ, ਅੰਦਰ ਚੱਲੀਏ।
ਇਹ ਤੇ ਉਹ ਨਾ ਨਾ ਕਿਤੇ ਹਿਸਾਬ ਹੋ ਜੇ ਮਗਰੋਂ ਤੜੀ, ਮੈਂ ਕਿਹਾ ਆਖੋ ਸ਼ੇਰ ਆ ਗਿਆ, ਸ਼ੇਰ ਆ ਗਿਆ, ਤੇ ਮਗਰੋਂ ਜਿੱਦਣ ਸੱਚੀ ਆ ਜੇ ਤੇ ਉਦੋਂ ਤੁਸੀਂ ਬੂਹਾ ਨਾ ਖੋਲੋ।
ਨਹੀਂ, ਹਾਲੀ ਹਾਲੀ ਲਵਲੀ।
ਕਿਸੇ ਦਿਨ ਤੁਸੀਂ ਆਓ, ਅਸੀਂ ਦਰਵਾਜ਼ਾ ਨਹੀਂ ਖੋਲਣਾ।
ਹੈਂ, ਆਹੋ ਹੀ ਨਾ, ਉਹ ਤੇ
ਹਾਂ। ਨਹੀਂ, ਮੈਂ ਕਿਹਾ ਮੈਨੂੰ ਕਹਿੰਦੇ ਮੇਰੇ ਨਾਲ ਗੱਡੀ ਸਾਫ਼ ਕਰਾ, ਤੇ ਹੁਣ
ਠੀਕ ਹੈ।
ਹੋ ਗਈ, ਹੋ ਗਈ ਬਸ।
ਤੁਸੀਂ ਆ ਗਏ, ਮੈਂ ਬਚ ਗਈ।
ਤੈਨੂੰ ਬਚਾਤਾ ਮੈਂ ਆ ਕੇ। ਇਹ ਪਤਾ ਕੀ ਕਹਿੰਦੇ? ਕਹਿੰਦੇ ਓਦਾਂ ਤੈਨੂੰ ਕਹੀਏ ਨਾ ਚੱਲ ਚੱਲੀਏ, ਤੇਰੀਆਂ ਲੱਤਾਂ ਪੀੜ ਹੁੰਦੀਆਂ ਵਾ, ਕਿਤੇ ਜਾਣਾ ਹੋਵੇ, ਤੇਰੀ ਸਹੇਲੀ ਦਾ ਫੋਨ ਆਇਆ, ਹੁਣ ਤੂੰ ਸਹੀ ਹੋ ਗਈ।
ਕਹਿੰਦੇ ਮੇਰੀਆਂ ਲੱਤਾਂ ਦਰਦ ਕਰਨ ਦੀ।
ਕੁਛ ਵੀ ਹੋਵੇ, ਕਹਿੰਦੇ ਹੁਣ ਇਹੀ ਕਿਹਾ ਕਰਨਾ,
ਆਹ
ਬਾਅਦ
ਚੱਲ ਚੱਲੀਏ
ਸਹੇਲੀਆਂ ਫੇਰ
ਕਿਆ ਕਰਨਾ, ਚੱਲ ਆਇਆ
ਉਧਰ।
ਸਹੇਲੀਆਂ ਹੀ ਆ ਨਾ।
ਫਿਰ ਡਾਕਟਰ ਕੋਲ ਜੁੜੀ ਜਾਣੀ।
ਚਲੋ,
ਕਹਿੰਦੇ ਦਮ ਭਰਿਆ।
ਉਹ ਤਾਂ ਕਹਿੰਦੀ ਮੇਰੀਆਂ ਲੱਤਾਂ ਦਰਦ ਕਰਨ ਡੀਆਂ, ਤੇ ਮੈਂ ਕਿਹਾ ਗੋਲੀ ਗੋਲੀ ਖਾ ਲੈਣੀ ਸੀ, ਤਾਕਤ ਜੀ ਹੁੰਦੀ ਆ।
ਝੂਠ ਬੋਲਣਾ ਬੰਦ ਕਰੋ, ਚੁਗਲੀਆਂ ਲਾਉਂਦੇ।
ਮੈਂ ਕਿਹਾ ਤੁਸੀਂ
ਆ ਜਾਓ, ਆ ਜਾਓ।
ਹੋਰ ਨੂੰ ਜਾ ਪਾ।
ਹੋਰਾਂ ਨੂੰ ਜਾ ਕੇ ਨੱਚੋ, ਹੋਰਾਂ ਨੂੰ ਜਾ ਕੇ ਨੱਚੋ।
ਆਹ ਵਾਲਾ ਪਸੰਦ।
ਨਖਰੇ ਵੇ। ਟੱਪ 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 ਟੱਪ।
ਉਹ ਕਰ ਆਉ।
ਪਹਿਲਾਂ ਹੀ ਜਦੋਂ ਹੋਲੀ ਜਿਹੀ ਵੱਜਦਾ ਨਾ, ਐ ਕਰ ਲੈਂਦੀ ਫੇਰ ਥਾਂ ਵੇਖ। ਹਰਗੁਣ ਨੱਚ, ਹੋਰਾਂ ਨੂੰ ਜਾ ਕੇ ਨੱਚ।
ਮੈਂ ਟਿਊਨ ਕੱਢਣੀ ਫਿਰ
ਵੇਖੀ ਵੇਖੀ ਇੱਕ।
ਇਹ ਨਹੀਂ ਪਸੰਦ।
ਇਹ ਨੀ ਪਸੰਦ।
ਆ ਪਸੰਦ
ਹਾਂ,
ਅੱਖਾਂ ਵੇਖ ਕਿੱਦਾਂ ਕਰਦੀ।
ਹਿੱਲਿਆ ਜਾਂਦਾ ਨਹੀਂ, ਜਿੰਨੇ ਕੰਨੇ ਕੱਪੜੇ ਪਾਏ ਈ ਤੇ ਉਹ ਐਵੇਂ ਐਵੇਂ ਲੱਕ 'ਚ ਨੂੰ ਜ਼ੋਰ ਜਿਹਾ ਲਾਉਂਦੀ।
ਫੇਰ ਉਹੀ ਲੱਗ ਗੱਡੀ ਲਿਸ਼ਕ ਗਈ।
ਮੈਂ ਵੇਲਾ ਭੱਜਾਂ ਆਇਆ, ਮੈਂ ਕਿਹਾ ਮੇਰਾ ਸਾਂਢੂ ਚੱਲਿਆ। ਓਕੇ ਓਕੇ, ਬਾਏ।
ਠੀਕ ਹੈ।
ਗੱਡੀ ਦੇ ਵੇਲੋਂ ਹੁਣ ਸਾਫ਼ ਕੀਤੀ, ਬਹੁਤ ਮੰਦੇ ਹਾਲ ਸੀਗੇ, ਬਹੁਤ ਜ਼ਿਆਦਾ। ਇੱਧਰਲੇ ਲੋਏ ਜਿਹੜੇ ਨਹੀਂ ਸਾਫ਼ ਕਰਨ ਵਾਲੇ ਰਹਿ ਗਏ ਤੇ ਇੱਧਰਲੇ ਕਰ ਦਿੱਤੇ, ਇੱਧਰਲੇ ਓਕੇ ਆ।
ਚਲ ਕੋਈ ਗੱਲ ਨਹੀਂ, ਕੱਲ ਫੇਰ ਗੰਦੀ ਹੋਣੀ।
ਆਹੋ ਬਸ ਠੀਕ ਆ। ਤੇ ਕੋਈ ਯਾਰ ਤੁਸੀਂ ਕਰੋਗੇ ਸਾਫ਼, ਮੇਰੀ ਇਕੱਲੇ ਦੀ ਗੱਡੀ ਨਹੀਂ ਆ, ਸਾਰਿਆਂ ਦੀ ਆ। ਮੁੜ ਕੇ ਹਰਗੁਣ ਕਰੂਗੀ, ਹਰਗੁਣ ਨੇ ਸਾਰੇ ਗੰਦ ਹੀ ਪਾਉਣਾ, ਉਹਨੇ ਕਿਤੋਂ ਸਾਫ਼ ਕਰਨੀ।